ਸਤਿ ਸ਼੍ਰੀ ਅਕਾਲ ਜੀ ਚੈਨਲ ਤੇ ਆਏ ਵੀਰਾਂ ਨੂੰ। ਤੇ ਜਿਹੜੇ ਵੀਰ ਕਹਿੰਦੇ ਆ ਜੀ ਨਮੈਟਿਕ ਮਸ਼ੀਨਾਂ 6-6 ਲੱਖ ਦੀਆਂ ਨੇ, ਬੜੀਆਂ ਮਹਿੰਗੀਆਂ ਨੇ, ਇੱਕ ਵਾਰੀ ਆ ਆਪਣੇ ਵੀਰ Satnam Singh ਕੋਲੇ ਆਓ। 6 ਲੱਖ 'ਚ ਤਾਂ ਆਪਾਂ ਬਾਈ ਜੀ ਦੋ ਮਸ਼ੀਨਾਂ ਦੇ ਦਿਆਂਗੇ ਨਮੈਟਿਕ ਉਹ ਵੀ। ਤੇ ਮੈਸ਼ੀਓ ਦੀ ਮਸ਼ੀਨ ਇੱਕ ਸਾਈਡ ਤੇ ਚਲਾ ਲਿਓ ਤੇ ਇੱਕ ਮਸ਼ੀਨ ਸਾਈਡ ਤੇ ਇਹ ਮਸ਼ੀਨ ਚਲਾ ਲਿਓ ਜੀ। ਤੇ ਕੋਈ 19-21 ਦਾ ਫਰਕ ਆ ਜੇ ਤਾਂ ਬਾਈ ਮਿਸਤਰੀਆਂ ਦਾ ਆਪਣਾ ਵੀ ਆਪਾਂ ਜ਼ਿੰਮੇਵਾਰ ਹੈ। ਕਿਸੇ ਗੱਲ ਦੀ ਮੰਨ ਲਓ ਕਮੀ ਨਹੀਂ ਰਹਿੰਦੀ ਮਸ਼ੀਨ ਦੇ ਵਿੱਚ, ਨਾ ਕੋਈ ਬਿਜਾਈ 'ਚ ਕਮੀ, ਨਾ ਕੋਈ ਉਗਰਨ 'ਚ ਕਮੀ। ਅੱਗੇ ਤੁਹਾਨੂੰ ਆਪਾਂ ਇਹਦੀ ਬੀਜੀ ਵੀ ਮੱਕੀ ਵੀ ਜ਼ਰੂਰ ਦਿਖਾਵਾਂਗੇ ਵੀਡੀਓ ਦੇ ਵਿੱਚ, ਤੇ ਇਹ 'ਤੇ ਲੱਗੇ ਹੋਏ ਮਟੀਰੀਅਲ ਦੀ ਸਾਰੀ ਜਾਣਕਾਰੀ ਵੀ ਜ਼ਰੂਰ ਦੇਵਾਂਗੇ, ਕਿਉਂਕਿ ਕੀ ਕੀ ਸੋਧ ਬਾਈ ਨੇ ਕੀਤੀ ਹੋਈ ਹੈ ਮਸ਼ੀਨ ਦੇ ਵਿੱਚ ਆਪਾਂ ਸਾਰੀ ਦਿਖਾਵਾਂਗੇ। ਕਿਉਂਕਿ ਇਹ ਮਸ਼ੀਨ ਦੇ ਵਿੱਚ ਬਾਈ ਨੇ ਬਹੁਤ ਐਡਵਾਂਸ ਮੰਨ ਲਓ ਸੋਧ ਕਰੀ ਹੈ, ਤੇ ਮੈਨੂੰ ਵੀ ਬੜੀ ਵਧੀਆ ਲੱਗੀ ਬਾਈ ਜੀ ਮਸ਼ੀਨ ਦੇਖਣ 'ਚ। ਤੇ ਸੋ ਮੈਂ ਕਿਹਾ ਆਪਣੇ ਵੀਰਾਂ ਨੂੰ ਵੀ ਇਹ ਜ਼ਰੂਰ ਦਿਖਾਈਏ ਮਸ਼ੀਨ ਆਪਾਂ, ਤੇ ਰੇਟ ਵੀ ਬੜਾ ਵਾਜਬ ਜਿਹਾ। ਤੇ ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆਏ ਆ ਜੀ, ਉਹ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ, ਤੇ ਜਿਹੜੇ ਮੇਰੇ ਵੀਰ ਪੁਰਾਣੇ ਆ ਜੀ, ਉਹ ਲਾਈਕ ਤੇ ਸ਼ੇਅਰ ਕਰ ਦਿਆ ਕਰੋ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਇਹਦੇ ਨਾਲ ਬੀਜੀ ਹੋਈ ਮੱਕੀ, ਤੇ ਬਹੁਤ ਵਧੀਆ ਤੇ ਸਹੀ ਗੈਪ ਤੇ ਮੱਕੀ ਉੱਗਰੀ ਹੈ ਜੀ। ਤੇ ਕਾਫੀ ਵਾਰ ਤੱਕ ਮੈਂ ਜਿੰਨੀ ਵਾਰ ਤੱਕ ਇਹਨੂੰ ਦੇਖਿਆ ਗਾ, ਤੇ ਸਹੀ ਇੱਕੋ ਸਾਰ ਮਸ਼ੀਨ ਦੀ ਬੀਜੀ ਹੋਈ ਮੱਕੀ ਦਿਖਦੀ ਹੈ। ਤੇ ਕਿਤੇ ਮੰਨ ਲਓ ਬੀਜ ਦੀ ਡਬਲਿੰਗ ਨਹੀਂ ਹੈਗੀ ਗੀ, ਤੇ ਨਾ ਹੀ ਕਿਤੇ ਇਹ ਡੱਬ ਹੈਗਾ ਮੱਕੀ ਦੇ ਵਿੱਚ। ਬੀਜ ਜ਼ਰੂਰ ਇਹ ਜੀ 9 ਕਿਲੋ ਪਾਇਆ ਗਾ ਕਿੱਲੇ ਦਾ, ਬਟ ਉੱਗਣ ਦੇ ਵਿੱਚ ਮੱਕੀ ਬਿਲਕੁਲ ਇੱਕ ਸਾਰ ਤੇ ਬਰਾਬਰ ਗੈਪ ਤੇ ਦਿਖਦੀ ਹੈ। ਆ ਜਾਓ ਹੁਣ ਆਪਾਂ ਤੁਹਾਨੂੰ ਮਿਸਤਰੀ ਨਾਲ ਵੀ ਮਿਲਾਉਣੇ ਆ ਬਾਈ ਜੀ, ਤੇ ਨਾਲੇ ਮਸ਼ੀਨ ਬਾਰੇ ਪੂਰੀ ਡਿਟੇਲ ਦਿਖਾਉਣੇ ਆ ਵੀ ਇਹਨਾਂ ਨੇ ਕਿੱਦਾਂ ਦਾ ਮਟੀਰੀਅਲ ਮਸ਼ੀਨ ਦੇ ਵਿੱਚ ਵਰਤਿਆ ਹੋਇਆ। ਤੇ ਆ ਜਾਓ ਜੀ।
ਤੇ ਇਹਨਾਂ ਨੇ ਹੁਣ ਨਮੈਟਿਕ ਮਸ਼ੀਨ ਬਣਾਈ ਹੈ, ਤੇ ਉਹ ਤੁਹਾਨੂੰ ਆਪਾਂ ਦਿਖਾਉਣੇ ਆ, ਤੇ ਆਪਾਂ ਕਰਾ ਦਿਆਂਗੇ ਵੀ ਜੇ ਕਿਸੇ ਨੇ ਲੈਣੀ ਹੋਈ ਆਪਾਂ ਰੇਟ ਰੂਟ 'ਚ ਵੀ ਤੁਹਾਨੂੰ ਰਿਆਇਤ ਸ਼ਾਇਦ ਕਰਾ ਦਿਆਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਤੇ ਮਸ਼ੀਨ ਬਹੁਤ ਸੋਹਣੀ ਚੱਲੀ ਹੈ, ਇਹਦੀਆਂ ਵੀਡੀਓ ਵੀ ਆਪਣੇ ਕੋਲ ਹੈਗੀਆਂ ਗੀਆਂ, ਤੇ ਹੋ ਸਕਿਆ ਤਾਂ ਆਪਾਂ ਵੀਡੀਓ ਕੰਬਾਈਨ ਵੀ ਕਰ ਦਿਆਂਗੇ ਵਿੱਚ, ਤੇ ਕੋਈ ਦਿੱਕਤ ਵਾਲੀ ਗੱਲ ਨਹੀਂ। ਸੋਹਣੀ ਬਣਾਈ ਹੈ ਨਮੈਟਿਕ ਮਸ਼ੀਨ, ਪੂਰੀ ਕੈਮ ਬਣਾਈ ਹੈ। ਆ ਬੀਜ ਦੀ ਸੈਟਿੰਗ ਵਾਲੀਆਂ ਵੀ ਇੱਥੇ ਹੀ ਦਿੱਤੀਆਂ ਇਹਨਾਂ ਦੇ, ਪੂਰੀਆਂ ਵਧੀਆ। ਤੇ ਪਿੱਛੇ ਤਵੇ ਲਾਏ ਆ ਇਹਨਾਂ ਨੇ, ਹਲ ਨਹੀਂ ਲਾਏ ਹੈਗੇ, ਪਿੱਛੇ ਤਵੀਆਂ ਲਾਈਆਂ ਗਈਆਂ ਬੀਜ ਕੇਰਨ ਨੂੰ। ਤੇ ਬਾਕੀ ਜੇ ਵੀਡੀਓ 'ਚ ਆਵਾਜ਼ ਸਹੀ ਨਾ ਆਈ ਤਾਂ ਆਪਾਂ ਬਾਅਦ 'ਚ ਆਵਾਜ਼ ਲਾ ਦਿਆਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਲੈ ਵੀ Satnam Singh, ਦੱਸੇਗਾ ਮਸ਼ੀਨ ਬਾਰੇ?
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਆ ਜਾ ਲੈ।
ਹਾਂਜੀ ਬਾਈ, ਇਹ ਆਪਾਂ ਨਮੈਟਿਕ Planter ਤਿਆਰ ਕਰਿਆ ਜੀ। ਇਹ ਮੰਨ ਲਓ ਜੀ ਸਾਰਾ ਮਟੀਰੀਅਲ ਆਪਾਂ ਆਪਦੀ ਫਾਰਮ ਦੇ ਵਿੱਚ ਹੀ ਬਣਾਇਆ ਜੀ ਸਾਰਾ।
ਠੀਕ ਹੈ।
ਤੇ ਬਾਕੀ ਜਿਵੇਂ ਹੁਣ ਆਮ Tractor ਨਮੈਟਿਕ Planter ਤੇ ਚੱਲਦੇ ਆ ਜੀ, ਉਹ 1500-1600 ਚੱਕਰ ਤੇ ਚੱਲਦਾ ਜੀ, ਇਹ ਆਪਣਾ 1000 ਚੱਕਰ ਤੇ ਚੱਲਦਾ ਜੀ।
ਯਾਨੀ 1000 ਚੱਕਰ ਤੇ ਪ੍ਰੈਸ਼ਰ ਪੂਰਾ ਕਰ ਲੂਗਾ।
ਹਾਂ ਜੀ ਹਾਂ, ਪੂਰਾ ਕਰਕੇ ਆਪਾਂ ਮੱਕੀ ਬੀਜੀ ਆ ਜੀ, ਉਹਦੀ ਵੀਡੀਓ ਵੀ ਹੈਗੀ ਆ ਜੀ, ਪੂਰੀ ਵਧੀਆ ਐਨ ਖੜੀ ਆ ਜੀ।
ਤੇ ਉਹ ਆਪਾਂ ਕੋਈ ਨਹੀਂ ਕਲਿੱਪ ਨਾਲ ਜੋੜ ਦਿਆਂਗੇ, ਪਿੱਪ 'ਚ ਲਾ ਦਿਆਂਗੇ ਕਲਿੱਪ ਨਾਲ।
ਹਾਂ ਜੀ ਹਾਂ, ਹਾਂ ਜੀ ਹਾਂ। ਬਾਕੀ ਇਹਦੇ ਵਿੱਚ ਜਿਹੜੀਆਂ ਆਪਾਂ ਪਿੱਛੇ ਡਿਸਕਾਂ ਲਾਈਆਂ ਨੇ, ਉਹ ਸਟੀਲ ਦੀਆਂ ਲਾਈਆਂ ਨੇ ਜੀ।
ਠੀਕ ਹੈ, ਜਿਵੇਂ ਸੁਪਰ ਸੀਡਰ ਤੇ ਆਉਂਦੀਆਂ ਉਦਾਂ ਦੀਆਂ ਲਾਈਆਂ ਸਟੀਲ ਦੀਆਂ।
ਆਪਾਂ ਲੋਹੇ ਦੀ ਨਹੀਂ ਲਾਈ, ਨਹੀਂ ਆਮ ਲੋਹੇ ਦੀ ਆਉਂਦੀ ਆ, ਉਹਨੂੰ ਜਰ ਪੈ ਜਾਂਦੀ ਹੈ ਜੀ।
ਠੀਕ ਹੈ।
ਤੇ ਬਾਕੀ ਜਿਹੜੀ ਖਾਦ ਆ ਉਹ ਪਿਸਤੌਲ ਲਾਈ ਆ, ਜਿਹੜੀ ਆਮ ਪਿਸਤੌਲੀ ਮਿਲ ਜਾਂਦੀ ਹੈ ਜੀ ਸਾਰੀ। ਆਪਾਂ ਸਪੈਸ਼ਲ ਨਹੀਂ ਲਾਇਆ ਜੀ, ਉਹ ਮੰਨ ਲਓ ਸਪੈਸ਼ਲ ਕਿਤੋਂ ਮਿਲਦਾ ਨਹੀਂ ਹੈਗਾ ਜੀ, ਫਿਰ ਦਿੱਕਤ ਆਉਂਦੀ ਹੈ ਜੀ।
ਠੀਕ ਹੈ।
ਇਹ ਮੰਨ ਲਓ ਆਮ ਸੀਡ ਡਰਿਲ ਤੇ ਜਿਹੜਾ ਲੱਗਦਾ ਉਹੀ ਪਿਸਤੌਲੀ ਆ ਜੀ।
ਤੇ ਆਹ ਚੱਕਣ ਸਿੱਟਣ ਨੂੰ ਹਜੇ ਕੁਝ ਲਾਉਣਾ ਆਪਾਂ ਇਹਦੇ?
ਨਹੀਂ, ਇਹਦੇ ਮੰਨ ਲਓ ਜੀ ਜੈਕ ਲਾਉਣਾ ਜੀ ਮੂਹਰੇ, ਉਹ ਹਜੇ ਆਇਆ ਨਹੀਂ ਹੈਗਾ ਸੀਗਾ ਜੀ।
ਠੀਕ ਹੈ, ਵੀ ਜੈਕ ਨਾਲ ਹੀ ਚੱਕੀ ਦੀ ਸਿੱਟੀ ਦੀ ਕਰਨੀ ਹੈ।
ਹਾਂਜੀ ਹਾਂ, ਉਹ ਮੰਨ ਲਓ ਟਰੈਕਟਰ ਤੋਂ ਬਸ ਪ੍ਰੈਸ਼ਰ ਤੇ ਬਸ ਚੱਕੀਆਂ ਜਾਇਆ ਕਰਨਗੀਆਂ ਜੀ।
ਤੇ ਕਿੰਨੇ ਪ੍ਰੈਸ਼ਰ ਤੇ ਬਾਈ ਜੀ ਚੱਲਦੀ ਹੈ? 1000 ਚੱਕਰਾਂ ਤੇ ਕਿੰਨਾ ਪ੍ਰੈਸ਼ਰ ਹੋ ਜਾਂਦਾ?
ਇਹ 1000 ਚੱਕਰ ਤੇ ਮੰਨ ਲਓ ਜੀ 45 ਚੱਕ ਹੋ ਜਾਂਦਾ ਜੀ।
45 ਪ੍ਰੈਸ਼ਰ ਹੋ ਜਾਂਦਾ, -45 ਜਾ ਵੜਦਾ ਵੈਕਿਊਮ ਦਾ ਪ੍ਰੈਸ਼ਰ।
ਹਾਂ ਜੀ ਹਾਂ, ਹਾਂ ਜੀ ਹਾਂ, ਹਾਂ ਜੀ ਹਾਂ, 45।
ਬਹੁਤ ਪ੍ਰੈਸ਼ਰ ਹੈ ਜੇ ਮੰਨ ਲਓ 1000 ਕੁ ਚੱਕਰਾਂ ਤੇ ਕਰਦਾ ਤਾਂ।
ਹਾਂ ਜੀ ਹਾਂ।
ਤੇ ਅੱਗੇ ਆਪਾਂ ਉਹ ਆਲੂ ਵਾਲੀ ਮਸ਼ੀਨ ਵਾਲੀਆਂ ਬਿੱਟਾਂ ਲਾਈਆਂ।
ਹਾਂ ਜੀ, ਇਹ ਫਾਲਾ ਬਾਈ ਜਿਵੇਂ ਹੁਣ ਆਪਾਂ ਮੰਨ ਲਓ ਜੀ ਕਣਕ ਵਾਲੇ ਵੱਢ ਹੁੰਦੇ ਆ, ਉਹ ਡੂੰਘੇ ਘੱਟ ਪਏ ਪਏ ਹੁੰਦੇ ਆ ਜੀ। ਇਹ ਆਪਾਂ 4 ਇੰਚੀ ਫਾਲਾ ਚੌੜਾ ਲਾਇਆ ਜੀ।
ਹਾਂਜੀ, ਤੇ ਇਹਨੂੰ ਤਿੱਖਾ ਕਰਨ ਦੀ ਲੋੜ ਪੈਂਦੀ ਹੈ?
ਇਹ ਨਹੀਂ, ਇਹਨੂੰ ਕੋਈ ਤਿੱਖਾ ਕਰਨ ਦੀ ਨਹੀਂ ਲੋੜ ਪੈਂਦੀ ਜੀ। ਬਾਕੀ ਜੇ ਆਪਾਂ ਨੂੰ ਕੋਈ ਦਿੱਕਤ ਪੈਂਦੀ ਆ, ਇਹਦੇ ਤੇ ਹਲਾਂ ਵਾਲਾ ਫਾਲਾ ਵੀ ਲੱਗ ਜਾਂਦਾ ਜੀ।
ਠੀਕ ਹੈ।
ਹਾਂ ਜੀ, ਹਲਾਂ ਵਾਲਾ ਫਾਲਾ ਕਸਿਆ ਜਾਂਦਾ ਜੀ।
ਤੇ ਉਹ ਜਿਵੇਂ ਆਪਾਂ ਤਵੇ ਲਾਉਣੇ, ਉਹਨਾਂ ਦੀ ਕਿੰਨੀ ਕੁ ਲਾਈਫ ਆ ਪਿਛਲੇ ਬੀਜ ਵਾਲਿਆਂ ਦੀ, ਕਿੰਨਾ ਚਿਰ ਚੱਲਣ ਦੀ ਉਮੀਦ ਹੈ?
ਨਹੀਂ, ਉਹ ਤਾਂ ਜੀ ਮੰਨ ਲਓ ਖਤਮ ਹੁੰਦੇ ਹੀ ਨਹੀਂ ਜੀ, ਜਿਵੇਂ ਹੁਣ ਆਮ ਸੁਪਰ ਸੀਡਰਾਂ ਤੇ ਚੱਲਦੇ ਨੇ ਜੀ। ਹੈ ਜੀ, ਇਹਨਾਂ ਦੇ ਵਿੱਚ ਮੰਨ ਲਓ ਕੋਈ ਦਿੱਕਤ ਆਉਂਦੀ ਨਹੀਂ ਹੈਗੀ ਜੀ।
ਹਾਂ, ਠੀਕ ਹੈ।
ਬਾਕੀ ਜਿਹੜੀ ਆਪਣੀ ਇਹ ਟੈਂਕੀ ਆ ਜੀ, ਇਹਦੇ ਵਿੱਚ 1.5-2 ਗੱਟੇ ਪੈ ਜਾਂਦੇ ਆ, ਲੋਹੇ ਦੇ ਟੈਂਕ ਤਿਆਰ ਕਰੇ ਆ ਜੀ।
ਆਹ ਵੀ ਲੋਹੇ ਦੇ ਆ?
ਇਹ ਵੀ ਲੋਹੇ ਦੇ ਆ ਜੀ। ਇਹ ਵੀ ਸਮਾਨ ਲੱਗਿਆ ਵਾ।
ਠੀਕ ਹੈ।
ਜਿਵੇਂ ਹੁਣ ਆਮ ਪਲਾਂਟਰਾਂ ਦੇ ਆਉਂਦੀਆਂ ਜੀ, ਜਿਹੜੀਆਂ ਚੈਨਾਂ ਹੁੰਦੀਆਂ ਨੇ, ਉਹ ਸਾਈਕਲ ਦੀ ਚੈਨ ਹੁੰਦੀ ਆ ਜੀ। ਇਹਦੇ ਆਪਣੇ ਇਹਦੇ ਬੋਲਟ ਵਾਲੀ ਚੈਨ ਆ ਜੀ ਸਾਰੀ।
ਆਪਾਂ ਬੁਲਟ ਚੈਨ ਪਾਈ ਵੀ ਆ ਸਾਰੀ। ਆ ਮੈਂ ਨਿਗਾਹ ਮਾਰੀ, ਸਾਰੀ ਬੁਲਟ ਚੈਨ ਆ, ਇਹ ਤਾਂ ਠੀਕ ਹੈ।
ਹਾਂ ਜੀ ਹਾਂ, ਬਾਕੀ ਟੈਂਕੀ ਦੇ ਵਿੱਚ ਹੱਥ ਮਾਰਨ ਦੀ ਲੋੜ ਨਹੀਂ ਜੀ।
ਟੇਪਰ ਬਣਾਈਆਂ ਵਿੱਚੋਂ, ਖੋਲੋ ਕਾ ਦਿਖਾਈਏ।
ਹਾਂ ਜੀ, ਟੇਪਰ ਬਣਾਈਆਂ ਨੇ ਜੀ। ਬਾਕੀ ਜਿਹੜਾ ਮੰਨ ਲਓ ਜੀ ਜਾਲੀ ਇਹਦੇ ਵਿੱਚ ਟਿਕ ਜਾਣੀ ਆ ਜੀ,
ਇਹ ਜਾਲੀਆਂ ਤਿਆਰ ਨਹੀਂ ਕਰੀਆਂ ਦੀਆਂ?
ਉਹ ਜਾਲੀਆਂ ਰਹਿੰਦੀਆਂ ਜੀ ਤਿਆਰ ਕਰਨ ਵਾਲੀਆਂ ਜੀ।
ਅੱਛਾ, ਵਿੱਚੋਂ ਸਾਰੀ ਟੇਪਰ ਰੱਖੀ ਹੈ ਜਾਲੀ।
ਟੈਂਕ ਪੂਰਾ ਵੱਡਾ ਹੈਗਾ ਜੀ।
ਤੇ ਖਾਦ ਵਾਲੇ ਸਪੈਸ਼ਲ ਖਾਦ ਵਾਲੇ ਲਾਏ ਆ ਪਿਸਤੌਲ ਆਪਾਂ।
ਹਾਂ ਜੀ ਹਾਂ, ਖਾਦ ਵਾਲੀ।
ਠੀਕ ਹੈ ਜੀ। ਤੇ ਵਿੱਚੋਂ ਇਹ ਹਲਕੀ ਜਿਹੀ ਬਾਈ ਟੇਪਰ ਆ, ਕੈਮਰੇ 'ਚ ਨਹੀਂ ਵੀ ਕਈ ਵਾਰ ਦਿਖਾਈ ਦਿੰਦੀ ਤਾਂ।
ਹਾਂ ਜੀ ਹਾਂ, ਟੇਪਰ ਆਈ ਹੈ। ਮੰਨ ਲਓ ਜਿਹੜਾ ਵੀ ਰੇਹ ਆਪਣਾ ਉਹ ਵਿਚਾਲੇ ਆ ਜਾਂਦਾ ਜੀ ਪਿਸਤੌਲਾਂ ਦੇ ਕੋਲੇ।
ਤੇ ਆਹ ਸਾਰਾ ਲੋਹੇ ਦਾ ਮੈਟਲ ਦਾ ਵਰਤਿਆ ਹੋਇਆ।
ਹਾਂ ਜੀ ਹਾਂ, ਲੋਹੇ ਦਾ ਸਾਰਾ ਕੁਛ। ਆਹ ਗੇਅਰ ਬਾਕਸ ਆ ਗਿਆ ਜੀ, ਜੇ ਵੀ ਵਧਾਉਣਾ ਘਟਾਉਣਾ ਗਾ ਇੱਥੋਂ ਹੋ ਜਾਂਦਾ ਜੀ।
ਅੱਛਾ, ਇਸ ਤੋਂ ਇਹਦੇ ਅੰਦਰ ਕੀ ਲੀਵਰ ਹੈ ਕਿ ਕੀ ਸਿਸਟਮ ਹੈ?
ਹਾਂ ਜੀ ਹਾਂ, ਨਹੀਂ ਇਹਦੇ ਮੰਨ ਲਓ ਜੀ ਗਰਾਰੀਆਂ ਨਹੀਂ, ਚੈਨ ਹੋ ਜਾਂਦੀ ਹੈ।
ਅੱਛਾ, ਗਰਾਰੀ ਚੇਂਜ ਕਰਨੀ ਪੈਂਦੀ ਹੈ।
ਹਾਂ ਜੀ ਹਾਂ,
ਅੱਛਾ, ਚੈਨ ਲੈ ਕੇ ਦੂਜੀ ਗਰਾਰੀ ਤੇ ਚੜ ਜਾਂਦੀ ਹੈ, ਉਦੋਂ ਬਾਅਦ ਤੀਜੀ ਤੇ, ਉਦੋਂ ਬਾਅਦ ਚੌਥੀ ਤੇ।
ਹਾਂ ਜੀ ਹਾਂ, ਦੂਜੀ ਗਰਾਰੀ। ਹਾਂ ਜੀ ਹਾਂ,
ਇਹਦਾ ਆਪਾਂ ਚਾਰਟ ਦੇਵਾਂਗੇ ਬਣਾ ਕੇ ਵੀ ਕਿੱਥੇ ਕਿੰਨਾ ਬੀ ਪਾਉਂਦੀ ਹੈ।
ਹਾਂ ਜੀ ਹਾਂ, ਜਿਵੇਂ ਹੁਣ ਮੰਨ ਲਓ ਆਹ ਗਰਾਰੀ ਹੈ ਜੀ, ਇਹਦੇ ਤੇ ਮੰਨ ਲਓ 7 ਕਿਲੋ ਬੀ ਪਾਇਆ ਜੀ।
ਹਾਂ, ਇੱਥੇ 7 ਕਿਲੋ ਪਾਇਆ ਜੀ।
ਹਾਂ ਜੀ ਹਾਂ, ਇਹ ਤੇ ਪਾਉਂਦੀ ਹੈ ਜੀ 8.5 ਕਿਲੋ ਬੀ।
ਠੀਕ ਹੈ ਜੀ।
ਇਹਦੇ ਤੇ ਮੰਨ ਲਓ 11 ਕਿਲੋ ਹੋਊਗੀ ਜੀ।
ਤੇ ਉਧਰ ਜਿਹੜੀ ਪਰਲੀ 6 ਕਿਲੋ।
ਜਿਹੜੀ ਇਹ ਤੇ ਆ, ਇਹ ਪਾਉਂਦੀ ਹੈ ਜੀ 6.5 ਕਿਲੋ ਜੀ, 6 ਕਿਲੋ 6.5 ਬਸ ਇੱਥੇ।
ਠੀਕ ਹੈ। ਤੇ ਜਿਹੜੀਆਂ ਆਹ ਸਾਈਡਾਂ ਤੇ ਬੱਤੀਆਂ ਲੱਗੀਆਂ?
ਇਹ ਮੰਨ ਲਓ ਜੀ ਦਾਣਾ ਲਾਉਣ ਵਾਸਤੇ ਆ ਜੀ। ਜਿਵੇਂ ਹੁਣ ਮੰਨ ਲਓ ਕਈ ਵਾਰ ਦਾਣੇ ਦੋ ਚੜ ਜਾਂਦੇ ਆ ਜੀ, ਇਹ ਮੰਨ ਲਓ ਜੀ ਇੱਥੇ ਪੱਤੀ ਹੋ ਜਾਂਦੀ ਹੈ, ਇਹ ਵਾਧੂ ਦਾਣਾ ਹੁੰਦਾ ਜਿਹੜਾ ਝਾੜ ਦਿੰਦੀ ਹੈ ਜੀ ਪਿੱਛੇ।
ਅੱਛਾ ਜੀ। ਤੇ ਇਹਦੇ ਨੰਬਰ ਦਾ ਕੀ ਮਤਲਬ ਹੈ 11 12 10 ਦਾ?
ਇਹਦੇ ਨੰਬਰ ਬਾਈ ਜਿਹੜੇ ਨੰਬਰ ਲੱਗਿਆ 4 ਨੰਬਰ ਤੇ ਚੱਲਦੀ ਹੈ ਜੀ ਮੱਕੀ ਤੇ।
ਅੱਛਾ, ਜੋ ਕੋਈ ਫਸਲ ਬਦਲਦੀ ਹੈ ਤਾਂ ਉਸ ਹਿਸਾਬ ਦਾ ਨੰਬਰ ਬਦਲਦਾ ਇਹਦਾ।
ਹਾਂ ਜੀ ਹਾਂ, ਉਸ ਹਿਸਾਬ ਨਾਲ ਇਹ ਉੱਪਰ ਥੱਲੇ ਹੋ ਜਾਂਦੀ।
ਜੇ ਮੂੰਗੀ ਬੀਜਣੀ ਹੈ ਤਾਂ ਮੰਨ ਲਾ ਹੋਰ ਆ ਜੇ।
ਹਾਂ ਜੀ ਹਾਂ, ਉਹ ਥੱਲੇ ਹੋ ਜਾਂਦੀ ਹੈ ਜੀ ਉਦੋਂ।
ਠੀਕ ਹੈ। ਤੇ ਸਰੋਂ ਵੀ ਬੀਜੂਗੀ?
ਹਾਂ ਜੀ ਹਾਂ, ਸਰੋਂ ਮੂੰਗੀ ਜਿਹੜਾ ਕੁਛ ਮਰਜ਼ੀ। ਬਾਕੀ ਆਪਣਾ ਹੀ ਇਹ ਐਡਜਸਟ ਹੁੰਦੇ ਆ ਜੀ ਸਾਰੇ। ਜਿਵੇਂ ਮੰਨ ਲਓ ਆਪਾਂ ਮੂੰਗੀ ਬੀਜਣੀ ਆ, ਓਰਾ ਦੂਰ ਨੇੜੇ ਕਰਨਾ, ਸਾਰਾ ਕੁਝ ਦੂਰ ਨੇੜੇ ਹੁੰਦਾ ਜੀ।
ਠੀਕ ਹੈ। ਜੇ ਆਪਾਂ ਮੰਨ ਲਓ ਆਹ 4 ਦੀ ਬਜਾਏ 6 ਪਾਉਣੀ ਹੈ, 6 ਵੀ ਪੈ ਜਾਣਗੀਆਂ ਫਰੇਮ ਤੇ।
ਹਾਂ ਜੀ ਹਾਂ, 6 ਵੀ ਪੈ ਜਾਣਗੇ।
ਬਾਕੀ ਉਹ ਐ ਨਾ ਜੀ, ਜਿਵੇਂ ਹੁਣ ਆਪਣੇ ਬੈੱਡ ਤੇ ਆਈ ਤਿੰਨ ਓਰੇ ਬੀਜ ਦਿੰਦੇ ਆ ਜੀ, ਉਹਦੇ ਵਿੱਚ ਨਾ ਜੀ ਜ਼ਿਮੀਦਾਰ ਕਹਿੰਦੇ ਸਾਨੂੰ ਦਿੱਕਤ ਆਈ ਆ ਜੀ, ਜਿਵੇਂ ਹੁਣ ਆਪਣਾ ਵਿਚਾਲੇ ਬੈੱਡ ਤੇ ਆ ਜਾਂਦਾ ਇੱਕ ਓਰਾ, ਉਹਨੂੰ ਸੇਮ ਚੜ੍ਹਦੀ ਹੈ ਜਦੋਂ, ਉਹ ਫਿਰ ਲੇਟ ਹਰਾ ਹੁੰਦਾ ਜੀ।
ਹਾਂਜੀ। ਹਾਂਜੀ, ਠੀਕ ਹੈ।
ਫਿਰ ਉਹ ਮੰਨ ਲਓ ਪਿਛਲੇ ਸਾਲ ਸਾਡੇ ਇੱਥੇ ਬੀਜੀ ਸੀ, ਉਹਨਾਂ ਨੇ ਮੰਨ ਲਓ ਜੋ ਬੈੱਡ ਤੇ ਜਿਹੜਾ ਵਿਚਾਲੇ ਸੀਗਾ ਉਹ ਦੂਜੇ ਪਾਣੀ ਸੇਮ ਜਾ ਕੇ ਫਿਰ ਹਰਾ ਹੋਇਆ ਜੀ, ਫਿਰ ਪੱਕਣ ਵੇਲੇ ਸਮੱਸਿਆ ਆਈ ਹੈ।
ਹਾਂਜੀ, ਠੀਕ ਹੈ।
ਇਸ ਕਰਕੇ ਨਾ ਜੀ ਆਪਾਂ ਇਹ ਜਿਹੜਾ ਬਣਾਇਆ, ਇਹ ਬੈੱਡ ਛੋਟਾ ਹੁੰਦਾ ਕਰਤਾ ਵੀ ਮੰਨ ਲਓ ਜੀ ਆਪਾਂ ਜੋ ਮੂੰਗੀ ਬੀਜਣੀ ਆ, ਥੋੜਾ ਬੈੱਡ ਛੋਟਾ ਹੋ ਜਾਏ ਜੀ।
ਕਿੰਨਾ ਕਿੰਨਾ ਛੋਟਾ ਹੋ ਜਾਂਦਾ ਜੇ ਬੈੱਡ ਛੋਟਾ ਕਰਨਾ?
ਇਹ ਮੰਨ ਲਓ ਜੀ 15 ਇੰਚੀ ਦੇ ਸਿਆੜ ਹੋ ਜਾਂਦਾ ਜੀ।
ਅੱਛਾ, ਸਰੋਂ ਬੀਜਣ ਤੱਕ ਦਾ ਹੋ ਸਕਦਾ ਸਿਆੜ, ਤੇ ਉਧਰੋਂ ਬਾਹਰਲੇ ਹੈ ਵੀ ਤੁਰ ਕੇ ਅੰਦਰ ਨੂੰ ਆ ਜਾਂਦੀ ਉਨੀ ਇੰਨੀ।
ਹਾਂ ਜੀ ਹਾਂ, 15 ਇੰਚ। ਹਾਂ ਜੀ ਹਾਂ, ਉਹ ਅੰਦਰ ਆ ਜਾਂਦੇ ਆ, ਰਕਾਬਾਂ ਸਿਸਟਮ ਆ, ਸਾਰਾ ਕੁਝ ਅੰਦਰ ਆ ਜਾਂਦਾ ਜੀ।
ਠੀਕ ਹੈ,
ਬਾਕੀ ਆਹ ਆਪਣਾ ਆ ਗਿਆ ਜੀ ਗੇਅਰ ਵਾਲਾ ਲੀਵਰ, ਰੇਹ ਵਾਸਤੇ ਲੀਵਰ ਆ ਗਿਆ ਜੀ, ਜਿੰਨਾ ਪਾਉਣਾ ਗਾ ਜੀ, ਦੋ ਗੱਟਿਆਂ ਤੱਕ ਇਹ ਪਾ ਦਿੰਦੀ ਆ ਜੀ।
ਠੀਕ ਹੈ। ਤੇ ਪੰਪ ਦੀ ਕੋਈ ਵਾਰੰਟੀ ਕੀ ਚੀਜ਼ ਹੈ?
ਨਹੀਂ, ਗਾਰੰਟੀ ਆਪਣੀ ਪੂਰੀ ਫੁੱਲ ਆ ਬਾਈ, ਸੀਜ਼ਨ ਦੀ ਗਾਰੰਟੀ ਦੇਵਾਂਗੇ ਜੀ। ਜੇ ਕੋਈ ਦਿੱਕਤ ਆਉਂਦੀ ਹੈ, ਪਹਿਲੀ ਗੱਲ ਤਾਂ ਕੋਈ ਦਿੱਕਤ ਆਉਂਦੀ ਨਹੀਂ, ਜੇ ਆਊ ਆਪਾਂ ਅਗਲੇ ਦੇ ਉੱਥੇ ਹੀ ਖੇਤ 'ਚ ਕਰਕੇ ਦੇਵਾਂਗੇ।
ਠੀਕ ਹੈ, ਫ੍ਰੀ ਕਰਕੇ ਆਉਂਗੇ ਪਹਿਲੇ ਸੀਜ਼ਨ?
ਹਾਂ ਜੀ ਹਾਂ, ਫ੍ਰੀ।
ਠੀਕ ਹੈ। ਬਾਕੀ ਜਿਹੜੇ ਕਿਸੇ ਵੀਰ ਨੇ ਬਾਈ ਲੈਣੀ ਹੋਵੇ ਤਾਂ ਮੇਰੇ ਨਾਲ ਕੰਟੈਕਟ ਕਰ ਲਿਓ, ਆਪਾਂ ਸਪੈਸ਼ਲ ਰਿਆਇਤ ਕਰਾ ਦਿਆਂਗੇ ਬਾਈ ਤੋਂ। ਬਹੁਤ ਪਿਆਰ ਆਪਣਾ ਇਹਨਾਂ ਨਾਲ ਤੇ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਸਰਵਿਸ ਬਾਈ ਪੂਰੀ ਦੇਊਗਾ। ਸਰਵਿਸ ਦੀ ਆਪਾਂ ਇਹਨਾਂ ਪਹਿਲਾਂ ਵੀ ਗੱਲ ਕਰੀ ਹੈ ਬਈ ਬੰਦੇ ਆਪਣੇ ਆ ਜਾਣਗੇ, ਬਟ ਸਰਵਿਸ ਪੂਰੀ ਫੁੱਲ ਚਾਹੀਦੀ ਹੈ। ਵੀ ਇਹ ਨਾ ਹੋਵੇ ਵੀ ਮਸ਼ੀਨ ਵਾਹਣ 'ਚ ਖੜੀ ਰਵੇ ਤੇ ਬੰਦੇ ਸਾਡੇ ਖੱਜਲ ਹੋਈ ਜਾਣ, ਉਹ ਕੰਮ ਨਹੀਂ ਹੋਣ ਦਿੰਦੇ।
ਬਾਕੀ ਇਹ ਜਿਹੜਾ ਮਟੀਰੀਅਲ ਲੱਗਿਆ ਬਾਈ, ਉਹ ਖਰਾਬ ਹੋਣ ਵਾਲੀ ਨਹੀਂ ਹੈਗਾ ਜੀ। ਜਿਵੇਂ ਹੁਣ ਮੰਨ ਲਓ ਮਟੀਰੀਅਲ ਆ, ਜੇ ਕੋਈ ਚੀਜ਼ ਚਾਹੀਦੀ ਵੀ ਆਪਣੇ ਮਿਲੂਗੀ ਨਹੀਂ, ਆਮ ਜਿਹੜੀਆਂ ਦੂਜੀਆਂ ਮਸ਼ੀਨਾਂ ਆਉਂਦੀਆਂ ਜੀ, ਉਹਨਾਂ ਦਾ ਡੀਲਰਾਂ ਤੋਂ ਹੀ ਮਿਲਦਾ ਜੀ ਮਾਲ, ਨਹੀਂ ਮਿਲਦਾ ਨਹੀਂ ਕਿਤੋਂ, ਆਹ ਸਮੱਸਿਆ ਆਉਂਦੀ ਹੈ ਜੀ ਇਹਦੇ ਵਿੱਚ ਕੋਈ।
ਤੇ ਇਹ ਬੱਸ ਤੇ ਮੰਨ ਲਓ ਅਗਲੇ ਦੇ ਪਿੰਡ ਵੀ ਪਹੁੰਚਦਾ ਕਰ ਦਿਓਗੇ ਜੇ ਅਗਲਾ ਆਪ ਅਸੈਂਬਲ ਕਰ ਲੂਗਾ?
ਹਾਂਜੀ ਹਾਂ ਜੀ ਹਾਂ, ਪਹੁੰਚਦਾ ਕਰ।
ਆਹੋ, ਜਿਹੜੀ ਤੁਹਾਨੂੰ ਕੋਈ ਲੋਕਲ ਬੱਸ ਜਾਂਦੀ ਹੈ ਇੱਥੋਂ, ਮੰਨ ਲਓ ਵੀ ਉਹ 'ਤੇ ਪਹੁੰਚਦਾ ਕਰ ਦੇਣਗੇ ਤੁਹਾਡੇ ਕੋਲੇ ਸਮਾਨ। ਤੇ ਬਾਕੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਬਾਈ ਪਹਿਲਾਂ ਦੂਜੀਆਂ ਮਸ਼ੀਨਾਂ ਬਣਾਉਂਦਾ। ਜੇ ਕਿਸੇ ਵੀਰ ਨੇ ਇਹ ਬਣਾਉਣੀ ਆ, ਡਬਲ ਖੁਰਨੀ ਤੇ ਟ੍ਰਿਪਲ ਖੁਰਨੀ, ਕੁਛ ਬਣਾਉਣਾ, ਸਾਰਾ ਬਣਾ ਦੇਣਾ। ਇਹਦੇ ਵੀ ਇਹਨਾਂ ਨੇ ਤਵੇ ਹੀ ਲਾਏ ਹੋਏ ਆ। ਤੇ ਆਹ ਆਪਾਂ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਜੁਗਾੜ ਦਿਖਾਇਆ।
ਇਹ ਵੀ ਆਪਣਾ ਸਬਸਿਡੀ ਪਾਸ ਆਈ ਇਹ।
ਤੇ ਮਸ਼ੀਨਾਂ ਤੇ ਕਿੰਨੀ ਸਬਸਿਡੀ ਬਾਈ ਪਾਸ ਹੈ ਇਹਨਾਂ ਤੇ?
ਇਹ ਤੇ ਹੀ 35,000 ਰੁਪਏ ਸਬਸਿਡੀ ਹੈ ਜੀ।
ਛੋਟੀ ਤੇ?
ਹਾਂ ਜੀ ਹਾਂ।
ਤੇ ਵੱਡੀ ਤੇ ਵੀ ਪਾਸ ਹੈ?
ਨਹੀਂ, ਵੱਡੀ ਤੇ ਨਹੀਂ ਹੈ ਜੀ ਹੈਗੀ।
ਅੱਛਾ, ਨਮੈਟਿਕ ਤੇ ਹਜੇ ਸਬਸਿਡੀ ਪਾਸ ਨਹੀਂ ਹੈਗੀ, ਛੋਟੀ ਮਸ਼ੀਨ ਤੇ ਸਬਸਿਡੀ ਪਾਸ ਹੈ।
ਹਾਂ ਜੀ,
ਤੇ ਕਿੰਨੀ? 35,000?
35,000।
35,000 ਰੁਪਈਆ। ਉਹ ਜਿਹੜੀ ਮੰਨ ਲਓ ਗਾਵਾਂ ਵਾਲੇ ਫਾਰਮ ਤੇ ਆਉਂਦੀ, ਉਹ ਵਾਲੀ ਹੈ?
ਹਾਂ ਜੀ, ਹੁਣ ਮੰਨ ਲਓ ਹਰ ਇੱਕ ਜ਼ਿਮੀਂਦਾਰ ਨੂੰ ਹੀ ਮਿਲਦੀ ਹੈ ਹੁਣ 40 ਤੇ 50% ਜੀ। ਹਾਂ ਜੀ ਹਾਂ, ਉਹ ਤੇ ਹਾਂ ਜੀ ਹਾਂ।
ਠੀਕ ਹੈ, ਠੀਕ ਹੈ। 40 ਤੇ 50% ਹਰੇਕ ਜ਼ਿਮੀਂਦਾਰ ਨੂੰ ਸਬਸਿਡੀ ਹੈਗੀ ਹੈ। ਤੇ ਚਾਹੇ ਡਬਲ ਖੁਰਨੀ 'ਚ ਕਰਾ ਲਿਓ, ਚਾਹੇ ਸਿੰਗਲ 'ਚ ਕਰਾ ਲਿਓ, ਕਿਵੇਂ ਵੀ ਕਰਾ ਲਿਓ, ਹਰੇਕ ਤਰ੍ਹਾਂ ਦੀ ਤਿਆਰ ਹੋ ਜਾਂਦੀ ਹੈ।
ਉਹ ਤਾਂ ਜੀ ਆਮ ਤਾਂ ਜੀ
ਇਹ ਹਰ ਇੱਕ ਤਰ੍ਹਾਂ ਦੀ ਮੰਨ ਲਓ ਹਲਕੀ ਭਾਰੀ ਮਸ਼ੀਨਾਂ ਦੇ ਵਿੱਚ ਡਿਫਰੈਂਸ ਹੈਗਾ। ਇੱਥੇ ਇੱਕ ਹੋਰ ਮਸ਼ੀਨ ਸੀਗੀ, ਉਹ 5 ਵਾਲੀ ਹੈ ਮੰਨ ਲਓ, ਉਹ ਵੀ ਹੈਗੀ ਇਹਨਾਂ ਕੋਲੇ, ਉਹ ਥੋੜ੍ਹੀ ਮਹਿੰਗੀ ਪੈਂਦੀ ਹੈ। ਇਹ ਦੋ ਰਿਜਰਾਂ ਵਾਲੀ ਹੈ, ਜਿਵੇਂ ਨਮੈਟਿਕ ਦੇ ਦੋ ਰਿਜਰ ਹੁੰਦੇ ਆ, ਤੇ ਇਹਦੇ ਲੀਕ ਸੱਟ ਕੇ ਚਲਾਉਣੀ ਪੈਂਦੀ ਹੈ ਮੰਨ ਲਓ। ਤੇ ਉਹ ਵੀ ਇਹਨਾਂ ਕੋਲੇ ਮਸ਼ੀਨਾਂ ਸਾਰੀਆਂ ਤਿਆਰ ਹੁੰਦੀਆਂ। ਤੇ ਬਾਕੀ ਆਪਾਂ ਤੁਹਾਨੂੰ ਨਾਲ ਵੀਡੀਓ ਕਲਿੱਪ ਲਾ ਦਿਆਂਗੇ। ਉਹ ਮਸ਼ੀਨ ਚੱਲਦੀ ਦੀ, ਬਟ ਉਦੋਂ ਪੇਂਟ ਨਹੀਂ ਹੋਈ ਸੀ ਮਸ਼ੀਨ, ਤੇ ਅੱਜ ਪੇਂਟ ਹੋ ਗਈ ਹੈ। ਤੇ ਆਪਾਂ ਇਹਨਾਂ ਤੋਂ ਲੈਣ ਆਏ ਸੀ ਹਲਕਾ ਜਿਹਾ ਸਮਾਨ, ਆਪਾਂ ਚਲੋ ਨਾਲ ਪਾ ਦਿੰਦੇ ਆ ਬਾਈ ਦੀ ਵੀਡੀਓ।
ਤੇ ਕੋਈ ਦਿੱਕਤ ਵਾਲੀ ਗੱਲ ਨਹੀਂ ਬਾਈ। ਕੋਈ ਨਾ ਵੀ ਲੈਣੀ ਹੋਵੇ ਤੇ ਮੇਰੇ ਨਾਲ ਕੰਟੈਕਟ ਕਰ ਲਿਓ, ਚਾਹੇ ਜੇ ਇਹਨਾਂ ਨਾਲ ਨਹੀਂ ਸਿੱਧਾ ਕਰਨਾ ਤੇ ਆਪਾਂ ਰਿਆਇਤ ਕਰਾ ਦਿਆਂਗੇ, ਚਾਹੇ ਤੁਸੀਂ ਇਹਨਾਂ ਕਿਹੜਾ ਸੌਦਾ ਕਰ ਲਿਓ ਤਾਂ ਵੀ ਆਪਾਂ ਰਿਆਇਤ ਕਰਾ ਦਿਆਂਗੇ ਤੁਹਾਨੂੰ ਜਿੰਨੀ ਹੋ ਸਕਦੀ ਹੈ।
ਵੱਡੀ ਤੇ ਘਟੂਗਾ।
ਹਾਂਜੀ ਹਾਂ।
ਠੀਕ ਹੈ, ਠੀਕ।
ਤੇ ਜੇ ਵੱਡੀ ਤੇ ਕਰਦੇ ਹੋ ਤਾਂ ਕਿੰਨੇ ਇੰਚ ਤੇ ਜਾ ਵੜਦਾ ਹੋਊਗਾ? ਫੁੱਟ ਤੇ?
ਜਿਹੜਾ ਜੀ ਮੰਨ ਲਓ ਜੀ ਇਹਦੇ ਤੇ ਆ, ਇਹਦੇ ਤੇ ਮੰਨ ਲਓ ਪਾਇਆ ਇੱਥੇ 9 ਇੰਚੀ ਤੇ ਪਾਇਆ ਜੀ।
ਤੇ ਜੇ ਜਿਹਤੇ ਚੈਨ ਚੜੀ ਵੀ ਹੈ?
ਜਿਹੜੀ ਤੇ ਇਹਦੇ ਚੈਨ ਚੜੀ ਵੀ ਆ, ਇਹਦੇ ਜਾਊਗਾ ਜੀ 5.5 6 ਇੰਚੀ ਤੇ।
ਤੇ ਜੇ ਪਰੇ ਨੂੰ ਕਰਦੇ 3 ਇੰਚ ਹੋ ਜੂ?
ਇਹਦੇ ਹਾਂ ਜੀ ਹਾਂ, 3 ਇੰਚੀ, 3.5 ਇੰਚੀ ਤੇ।
ਤੇ ਇਧਰਲਾ ਫੁੱਟ ਤੋਂ ਉੱਪਰ ਹੈ?
ਇੱਧਰਲਾ ਮੰਨ ਲਓ ਵੱਧ ਜਾਣਾ ਜੀ, ਇਹ 3 ਇੰਚੀ ਵਾਂਗੂ ਵੱਧ ਜੂਗਾ ਜੀ।
ਠੀਕ ਹੈ।
11 ਕੁ ਇੰਚੀ ਤੇ ਹੋ ਜਾਣਾ।
ਮਤਲਬ 3-3 ਇੰਚੀ ਦਾ ਫਰਕ ਪਾਈ ਜਾਂਦੇ ਆ।
ਹਾਂ ਜੀ ਹਾਂ।
ਬਸ ਇੰਨਾ ਕੀ ਫਰਕ ਆਪਾਂ ਪਾਉਣਾ ਹੁੰਦਾ ਮੇਨ ਤਾਂ।
ਨਹੀਂ ਐ ਨਹੀਂ, ਜਿਵੇਂ ਹੁਣ ਮੰਨ ਲਓ ਜੀ ਆਹ ਚੱਲਿਆ ਜੀ 9 ਇੰਚੀ ਤੇ ਚੱਲਿਆ ਜੀ, ਜਿਵੇਂ ਹੁਣ ਆਪਣਾ ਸਰੋਂ ਦਾ ਦਾਣਾ ਗਾ, ਉਹ ਵੀ 9 ਇੰਚੀ ਤੇ ਹੀ ਚਾਹੀਦਾ ਜੀ ਗਿੱਠ ਗਿੱਠ ਤੇ।
ਉਹ ਤਾਂ ਫੁੱਟ ਦਾ ਹੀ
ਵੱਧ ਹੀ ਫੁੱਟ ਤੇ ਚਾਹੀਦਾ ਹੁੰਦਾ ਹੈ।
ਹਾਂ ਜੀ ਹਾਂ, ਜਿਵੇਂ ਤੂੰ ਦੂਰ ਕਰਨਾ ਫਿਰ ਇਹਦੇ ਤੇ ਕਰ ਲਓ ਜੀ।
ਚਾਹੀਦਾ। ਉਹ ਫੁੱਟ ਤੋਂ ਬਾਹਰ ਚੱਲ ਜੇ ਤਾਂ
ਤੇ ਜੇ ਇਦੋਂ ਵੀ ਆਪਾਂ ਚੱਕਰ ਬਦਲਨੇ, ਕੋਈ ਹੋਰ ਸਿਸਟਮ ਲਾਇਆ, ਜੇ ਆਪਾਂ ਇਦੋਂ ਵੀ ਵੱਧ ਚੱਕਰ ਬਦਲਨੇ ਹੋਣਗੇ ਪੁਲੀ ਤੇ ਫਿਰ ਗਰਾਰੀ ਬਦਲਣੀ ਪਊਗੀ?
ਨਹੀਂ, ਫਿਰ ਐਂ ਹੀ ਮੂਹਰੇ ਉਹ ਗਰਾਰੀ ਉਹਦੀ ਚੇਂਜ ਹੋ ਜੂਗੀ ਪੁਲੀ ਦੀ।
ਠੀਕ ਹੈ,
ਇਦੋਂ ਤਾਂ ਊਂ ਮੰਨ ਲਓ ਬਹੁਤ ਆਈ ਇੱਥੇ।
ਠੀਕ ਹੈ,
ਜਿਵੇਂ ਹੁਣ ਆਹ ਮੰਨ ਲਓ ਆਹ ਗਰਾਰੀ ਤੇ ਜਿਹੜਾ ਇਹਦੇ 3 ਇੰਚੀ ਤੇ ਦਾਣਾ ਆ ਜਾਣਾ ਜੀ, 3-3 ਇੰਚੀ ਤੇ ਬਹੁਤ ਸੰਘਣੀ ਹੋ ਜਾਣੀ ਹੈ, ਕਿਉਂ ਟਾਂਡੇ ਨੇ ਵੀ ਫਿਰ ਮੋਟਾ ਹੋਣਾ ਜੀ।
ਠੀਕ ਹੈ।
ਹੈ ਜੀ।